ਆਦਮੀ ਨੇ ਪੱਥਰ ਸੁੱਟਿਆ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਗਿਆ। ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ, ਇਸ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਸੋ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਪੁਰ ਗਰੀਬਦਾਸ ਦਾ ਇਹ ਮਾਮਲਾ ਹੈ, ਜਿੱਥੇ ਹੰਗਾਮਾ ਹੋ ਗਿਆ। ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਜਿੱਦਾਂ ਹੀ ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਆਈਆਂ, ਲੋਕਾਂ ਨੇ ਫਟਾਫਟ ਪੁਲਿਸ ਨੂੰ ਫੋਨ ਕੀਤਾ। ਦੱਸ ਦਈਏ ਕਿ ਸਿਸਵਾਂ ਦਾ ਰਹਿਣ ਵਾਲਾ ਇਹ ਆਦਮੀ ਦੱਸਿਆ ਜਾ ਰਿਹਾ ਹੈ, ਜਿਸ ਦੀ ਮਾਨਸਿਕ ਸਿਹਤ ਠੀਕ ਨਹੀਂ ਜਾਪ ਰਹੀ ਔਰ ਇਹ ਸ਼ਖਸ ਹੱਥ ਦੇ ਵਿੱਚ ਪੱਥਰ ਸੁੱਟਦਾ ਹੈ, ਕਿਉਂਕਿ ਪਹਿਲਾਂ ਇਹ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਸੀ। ਹੱਥ ਦੇ ਵਿੱਚ ਪੱਥਰ ਚੁੱਕਦਾ ਹੈ, ਉਸ ਤੋਂ ਬਾਅਦ ਇਹ ਪੱਥਰ ਦੇ ਨਾਲ ਗੱਡੀਆਂ ਦੇ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਇਸਨੇ ਇੱਕ ਮਰਸਡੀ ਗੱਡੀ ਜੋ ਕਿ ਬਾਜ਼ਾਰ ਦੇ ਵਿੱਚ ਖੜੀ ਹੋਈ ਸੀ, ਉਸ ਦਾ ਨੁਕਸਾਨ ਕੀਤਾ ਤੇ ਫਿਰ ਇੱਕ ਮਾਰੂਤੀ ਗੱਡੀ ਖੜੀ ਹੋਈ ਸੀ, ਉਸ ਦੇ ਸ਼ੀਸ਼ੇ ਬੁਰੇ ਤਰੀਕੇ ਦੇ ਨਾਲ ਭੰਨ ਦਿੱਤੇ। ਇਸ ਵਿਅਕਤੀ ਤੇ ਪੱਥਰ ਦੇ ਨਾਲ ਵੀ ਇੱਕ ਵਿਅਕਤੀ ਤੇ ਹਮਲਾ ਕੀਤਾ, ਜਿਸ ਦੇ ਸਿਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸੱਟ ਲੱਗੀ ਹੈ। ਹੋਰ ਗੱਡੀਆਂ ਦੇ ਜਦੋਂ ਇਹ ਸ਼ੀਸ਼ੇ ਭੰਨਣ ਲੱਗਿਆ ਤੇ ਉਸ ਤੋਂ ਪਹਿਲਾਂ ਹੀ ਲੋਕ ਜੋ ਕਿ ਦੇਖ ਰਹੇ ਸੀ ਤੇ ਵੀਡੀਓ ਵੀ ਬਣਾ ਰਹੇ ਸੀ, ਉਹਨਾਂ ਨੇ ਇਕੱਠੇ ਹੋ ਕੇ ਇਸ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਮੁੱਲਾਪੁਰ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਮੁੱਲਾਪੁਰ ਦੇ ਅਧਿਕਾਰੀ ਪਹੁੰਚੇ। ਪਹਿਲਾਂ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਸ ਦੇ ਉੱਤੇ ਹੁਣ ਕਾਰਵਾਈ ਕੀਤੀ ਜਾਏਗੀ। ਸਿਸਵਾਂ ਦਾ ਰਹਿਣ ਵਾਲਾ ਇਹ ਸ਼ਖਸ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਮਾਨਸਿਕ ਹਾਲਤ ਠੀਕ ਨਹੀਂ ਹੈ ਔਰ ਇਸ ਦੇ ਪਰਿਵਾਰ ਦਾ ਇੱਕ ਮੈਂਬਰ ਵੀ ਪਹੁੰਚਿਆ, ਜਿਸ ਨੇ ਦੱਸਿਆ ਹੈ ਕਿ ਕਰੀਬ 1-1.5 ਮਹੀਨੇ ਤੋਂ ਇਸ ਦੀ ਮਾਨਸਿਕ ਸਿਹਤ ਠੀਕ ਨਹੀਂ ਹੈ, ਉਸ ਤੋਂ ਪਹਿਲਾਂ ਇਹ ਠੀਕ ਸੀ ਔਰ ਦੱਸਿਆ ਕਿ ਰਿਸ਼ਤੇ ਦੇ ਵਿੱਚ ਉਹ ਉਸ ਦਾ ਸਾਲਾ ਲੱਗਦਾ ਹੈ ਤੇ ਉਸ ਦੇ ਵੱਡੇ ਭਰਾ ਨੂੰ ਵੀ ਫੋਨ ਕਰਕੇ ਜਾਣਕਾਰੀ ਦੇ ਦਿੱਤੀ ਗਈ ਹੈ। ਜਦੋਂ ਪੁੱਛਿਆ ਗਿਆ ਕਿ ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਹੁਣ ਕੌਣ ਕਰੇਗਾ, ਤਾਂ ਉਸ ਸ਼ਖਸ ਦਾ ਕਹਿਣਾ ਸੀ ਕਿ ਇਸ ਵਿਅਕਤੀ ਦਾ ਵੱਡਾ ਭਰਾ ਉਹੀ ਸਾਰਾ ਨੁਕਸਾਨ ਦੇਖੇਗਾ, ਉਸ ਦੀ ਭਰਪਾਈ ਕੀਤੀ ਜਾਏਗੀ। ਫਿਲਹਾਲ ਪੁਲਿਸ ਨੇ ਵੀ ਮਾਮਲਾ ਦਰਜ ਕਰ ਲਿਆ ਹੈ ਤੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ। ਪਰ ਇੱਕ ਵਾਰ ਫਿਰ ਤੋਂ ਤੁਸੀਂ ਇਹ ਤਸਵੀਰਾਂ ਦੇਖੋ ਔਰ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ LUXURY ਗੱਡੀਆਂ ਨੂੰ ਮਿੰਟਾਂ ਦੇ ਵਿੱਚ ਇਸ ਸ਼ਖਸ ਨੇ ਭੰਨ ਦਿੱਤਾ, ਬੁਰੇ ਤਰੀਕੇ ਦੇ ਨਾਲ ਨੁਕਸਾਨਿਆ।
ਮੇਰਾ ਨਾਮ ਹੁਰੇਰਾ ਜੀ।
ਕਿਹੜਾ ਪਿੰਡ ਹੈ ਜੀ?
ਸਿਸਵਾਂ ਜੀ।
ਅੱਛਾ, ਇਹ ਜਿਹੜਾ ਬੰਦਾ ਹੈ ਜਿਸਨੇ ਗੱਡੀਆਂ ਦੇ ਸ਼ੀਸ਼ੇ ਭੰਨੇ ਨੇ, ਤੁਹਾਡੇ ਪਰਿਵਾਰ ਦੇ ਮੈਂਬਰ ਹੈ?
ਹਾਂਜੀ। ਹਾਂਜੀ।
ਕਿਆ ਲੱਗਦਾ ਤੁਹਾਡੇ?
ਮੇਰਾ ਸਾਲਾ ਲੱਗਦਾ ਜੀ, ਬੜਾ ਸਾਲਾ।
ਇਹ ਮੈਂਟਲੀ ਅਪਸੈਟ ਹੈ, ਜਾਣਬੁੱਝ ਕੇ ਕਰ ਰਿਹਾ ਹੈ?
ਨਹੀਂ, ਮੈਂਟਲੀ ਅਪਸੈਟ ਹੈ ਸਰ। ਹਾਂਜੀ।
ਇਹ ਕਿਵੇਂ, ਪਹਿਲਾਂ ਵੀ ਕਰਦਾ ਇਦਾਂ?
ਨਹੀਂ, ਪਹਿਲਾਂ ਨਹੀਂ ਕਰਦਾ, ਹੁਣ ਇੱਕ ਮਹੀਨੇ ਤੋਂ ਕਰਨ ਲੱਗਿਆ ਜੀ। ਅੱਜ ਨਹੀਂ, ਇੱਕ ਮਹੀਨੇ ਤੋਂ ਕਰਦਾ ਜੀ।
ਦਵਾਈ ਚੱਲਦੀ ਕਿੱਥੇ?
ਦਵਾਈ ਚੱਲਦੀ ਹੈ ਜੀ।
ਪਰ ਹੁਣ ਜਿਹੜਾ ਨੁਕਸਾਨ ਹੋਇਆ ਉਹ ਕੌਣ ਭਰੇਗਾ ਹੁਣ?
ਉਹ ਭਰੂਗਾ, ਇਹ ਤਾਂ ਭਾਈ ਹੈਗੇ ਆ ਬਾਬਾ ਜੀ ਸਿਸਵਾਂ ਵਾਲੇ, ਉਹ ਹੈਗੇ।
ਜਿਹੜੇ ਡੇਰਾ ਖੋਲ੍ਹਿਆ ਜਿਹਨਾਂ ਨੇ?
ਹਾਂਜੀ।
ਉਹਨਾਂ ਦੇ ਭਰਾ ਹੈ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੱਛਾ ਸਰ, ਇਹ ਕਿਵੇਂ ਹੋਇਆ ਤੇ ਇੱਕ
ਪਤਾ ਨਹੀਂ, ਮੈਂ ਤਾਂ ਅੰਦਰ ਸੀ ਵੀਰੇ, ਬਾਹਰੋਂ ਇੱਧਰੋਂ ਆਇਆ, ਮੈਨੂੰ ਤਾਂ ਬਾਹਰੋਂ ਲੋਕਾਂ ਨੇ ਦੱਸਿਆ ਕਿ ਗੱਡੀ ਭੰਨਤੀ ਤੁਹਾਡੀ। ਮੈਂ ਕਿਹਾ ਸ਼ਾਇਦ ਕਿਸੇ ਨੇ ਗੱਡੀ ਮਾਰਤੀ ਵਿੱਚ। ਬਾਅਦ ਚ ਪਤਾ ਲੱਗਿਆ ਕਿ ਉਦੋਂ ਤੱਕ ਤਾਂ ਨਿਕਲ ਗਿਆ ਸੀ ਅੱਗੇ।
ਕਾਫੀ।
ਬੰਦਾ ਪਤਾ ਲੱਗਿਆ ਕਿੱਥੇ ਦਾ?
ਪਤਾ ਨਹੀਂ, ਕੋਈ ਕਹਿ ਰਹੇ ਇੱਥੇ ਅੱਗੇ ਸਿਸਵਾਂ ਸੁਸਵਾਂ ਦਾ ਕਿਸੇ ਪਾਸੇ ਦਾ ਹੈਗਾ, ਕਿਉਂਕਿ ਉੱਥੇ ਅੱਗੇ ਅੱਗੇ ਵੀ ਕੋਈ ਗੱਡੀ ਭੰਨੀ ਇਹਨੇ ਜਾ ਕੇ ਨਾ।
ਕਿੰਨਾ ਕੁ ਨੁਕਸਾਨ ਹੋ ਗਿਆ ਫਿਰ?
ਸਰ, ਹੁਣ ਇਹ ਮਰਸਡੀ ਦਾ ਸ਼ੀਸ਼ਾ ਹੈ, ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੈ, ਘੱਟੋ ਘੱਟ ਲੱਖ ਰੁਪਏ ਨੁਕਸਾਨ ਕੀਤਾ ਇਹਨੇ।
ਅੱਛਾ ਜੀ, ਅੱਜ ਪੁਲਿਸ ਵੱਲੋਂ ਕਿਆ ਕਿਆ ਕਾਰਵਾਈ ਕਰਨੀ?
ਪੁਲਿਸ ਦੇਖੋ, ਇਹਨੂੰ ਅਜੇ ਤਾਂ ਪਹਿਲਾਂ ਸੱਟਾਂ ਸੁੱਟਾਂ ਲੱਗੀਆਂ ਸੀ ਇਹਦੇ, ਅਸੀਂ ਕਿਹਾ ਪਹਿਲਾਂ ਇਹਨੂੰ ਵਿਚਾਰੇ ਨੂੰ ਪੱਟੀ ਪੁੱਟੀ ਕਰਾਓ ਇਹਦੀ, ਤਾਂ ਹੀ ਪਤਾ ਲੱਗੂਗਾ ਨਾ, ਤੇ ਮੁੜ ਕੇ ਫਿਰ ਦੇਖਾਂਗੇ ਕੀ ਕਰਦੀ ਪੁਲਿਸ ਕਾਰਵਾਈ।